ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਉੱਤਮ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 5 ਗਾਵਾਂ ਤੁਹਾਨੂੰ ਵਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਕੁਝ ਗੱਭਣਾਂ ਤੇ ਕੁਝ ਸੂਈਆਂ। ਤੇ ਬਾਕੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਹੈ ਕਿ ਆਪਣੀ ਇੱਥੇ 2 ਟਾਈਮ ਚਵਾਈ ਕਰਕੇ, ਪਾਸ ਕਰਕੇ, ਵੇਚ ਚਾਖ ਕੇ ਫੇਰ ਹੀ ਖੜੋ। ਬਾਕੀ ਕਈ ਵੀਰ ਜਿਹੜੇ ਦੂਰ ਦੇ ਹੁੰਦੇ ਆ, ਨਹੀਂ ਆ ਸਕਦੇ, ਉਹ ਵੀਡੀਓ ਕਾਲ ਤੇ ਆਪਣੀ ਚਵਾਈ ਕਰਾ ਲਿਆ ਕਰਨ ਜੀ। ਤੇ ਬਾਕੀ ਆਪਣਾ ਪਹਿਲਾਂ ਹੀ ਵੇਖ ਚਾਖ ਕੇ ਤਸੱਲੀ ਕਰਕੇ ਖੜਿਆ ਕਰੋ ਕਿਤੇ ਹੋਈ ਪਸ਼ੂ ਲੈਣਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੇ ਬਾਬਾ ਬੁੱਢਾ ਸਾਹਿਬ ਦੀ, ਤੁਸੀਂ ਸੁਣਾਓ ਆਪਣੀ।
ਚਲੋ ਵਧੀਆ, ਕਿਰਪਾ ਹੀ ਚਾਹੀਦੀ ਜੇ।
ਹਾਂਜੀ ਹਾਂਜੀ।
ਚੱਲਣ ਦਿਆ ਵੋਟਾਂ ਦਾ ਜ਼ੋਰ ਫਿਰ?
ਵੋਟਾਂ ਦਾ ਜ਼ੋਰ ਕੱਲ੍ਹ ਤੱਕ ਤੇ ਲੰਘ ਗਿਆ, ਹੁਣ 4 ਤਰੀਕ ਤੱਕ।
ਅੱਛਾ,
ਹੁਣ 7 ਤਰੀਕ ਤੱਕ ਵੇਖੋ ਕਿਹੜਾ ਰਹਿੰਦਾ ਮੈਦਾਨ 'ਚ।
ਠੀਕ ਆ।
ਉਹਨੇ ਜਦ ਤੱਕ ਹੁਣ ਸਾਰੇ ਤੁਹਾਨੂੰ ਪਤਾ ਚੋਪੀ ਨੂੰ ਵੀ ਪਤਾ ਨੀ ਕਿਹਦੇ ਕਾਗਜ਼ ਵੱਢੇ ਜਾਣੇ, ਕਿਹਦੇ ਕੱਟੇ ਜਾਣੇ ਆ ਤੇ ਕਿਹੜਾ ਕਿਹੜਾ ਮੈਦਾਨ 'ਚ ਰਹਿਣਾ, ਇਹ ਹੁਣ ਬਾਅਦ 'ਚ ਪਤਾ ਲੱਗੂਗਾ।
ਅੱਛਾ ਅੱਛਾ, ਚਲੋ ਇਹ ਤੇ ਆਪੇ ਇਹ ਆ ਵੀ ਚਲੋ ਰੌਣਕ ਮੇਲਾ ਲੱਗਾ ਪਿੰਡਾਂ ਥਾਵਾਂ 'ਚ, ਸਾਰੇ ਕਿਤੇ ਚੱਲਣ ਦਿਆ ਵਾ।
ਹਾਂਜੀ, ਬਾਕੀ ਚਲੋ ਰੌਣਕ ਮੇਲਾ ਹੀ ਆ ਜੀ। ਹਾਂਜੀ ਹਾਂਜੀ। ਬਾਕੀ ਇਹੋ ਜਿਹੇ ਕੰਮ ਚੱਲਦੇ ਰਹਿੰਦੇ, ਪਰ ਆਪਾਂ ਇਹਨਾਂ ਕੰਮਾਂ ਤੋਂ ਦੂਰ ਹੀ ਰਹੀਦਾ, ਆਪਣਾ ਮਿਹਨਤ ਲਈ ਖਾ ਲਿਆ, ਤੁਹਾਨੂੰ ਪਤਾ ਆਪਣਾ ਦੇ।
ਅੱਛਾ, ਠੀਕ ਆ।
ਹਾਂਜੀ ਹਾਂਜੀ।
ਤੇ ਚਲੋ ਫਿਰ ਨਾਮ ਦੱਸ ਦਿਓ।
ਨਾਮ ਆਪਣਾ ਉੱਤਮ ਸਿੰਘ ਜੀ, ਸਨ of Gurdev Singh ਵਪਾਰੀ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ,
ਫੋਨ ਨੰਬਰ 98554 76701। ਦੂਸਰਾ ਨੰਬਰ ਜੇ 98142 56054।
ਠੀਕ ਹੈ ਜੀ। ਠੀਕ ਹੈ।
ਹਾਂਜੀ ਹਾਂਜੀ।
ਤੇ ਫਿਰ ਸ਼ੁਰੂਆਤ ਜਿਹੜੀ ਪਹਿਲੇ ਨੰਬਰ ਤੋਂ ਹੀ ਕਰ ਲਈਏ।
ਹਾਂਜੀ ਹਾਂਜੀ। ਅੱਜ ਵੀਡੀਓ ਕੋਈ ਜ਼ਰੂਰ ਵੇਖੇ, ਮਾਲ ਆਪਣੇ ਕੋਲ ਹਿਸਾਬ ਨਾਲ 40-45 ਹਜ਼ਾਰ ਦਾ ਰੇਟ ਵਾਲਾ ਤੇ ਦਾਂਗੇ ਆਪਾਂ 22-22 ਹਜ਼ਾਰ ਦੇ ਵਿੱਚ, ਭਾਅ ਦੁੱਧ ਦੀ ਥਾਂ ਸੁੱਟ ਦੇਣੀ ਅੱਜ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਮੇਲਾ ਚੱਲਣ ਦਿਆ ਬਾਬਾ ਬੁੱਢੇ ਜੀ ਦਾ,
ਮੇਲਾ ਮੇਲਾ ਚੱਲਣ ਡਿਆ ਸਮਝ ਬਾਬਾ ਬੁੱਢੇ ਸਾਹਿਬ ਦਾ ਅੱਜ ਨਾ, ਰੇਟ ਬਿਲਕੁਲ ਆਪਣੇ ਨਾਰਮਲ ਅੱਜ ਹੋਣਗੇ।
ਤੇ ਰੇਟ ਅੱਜ ਨਾਰਮਲ ਹੀ ਕਰ ਦੇਣੇ ਆ।
ਹਾਂਜੀ ਹਾਂਜੀ।
ਐਂਡ ਤੱਕ ਵੀਡੀਓ ਵੇਖੇ ਕੋਈ, ਹਨਾ?
ਵੀਡੀਓ ਜ਼ਰੂਰ ਵੀਰ ਕੋਈ ਵੇਖੇ। ਹਾਂਜੀ।
ਠੀਕ ਹੈ। ਤੇ ਚਲੋ ਫਿਰ ਜਿਹੜੀ ਆ ਦਿਖਾਉਣੀ ਪਹਿਲੇ ਨੰਬਰ ਤੇ, ਗੱਭਣ, ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਗੱਭਣ ਜੇ ਵੀਰ ਜੀ ਨੇ ਸੂਣ ਤੇ ਕੋਈ ਹਫਤਾ ਭਾਵੇਂ ਲਾ ਜੇ।
ਅੱਛਾ,
ਦੁੱਧ ਚਲੋ ਅਸੀਂ ਬਹੁਤਾ ਤਾਂ ਨਹੀਂ, 18-20 ਕਹਿੰਦੇ ਦੁੱਧ ਇਹਨੇ 14, 13, 14 ਲੀਟਰ ਨਾਰਮਲ ਭਰੀ ਜਾਣਾ। ਬਾਕੀ ਇਧਰ ਵੇਖੋ ਠੰਡੀ ਧੀਰੀ ਆ, ਇਦਾਂ ਹੀ ਭੈਂਸ ਲੈ ਕੇ ਬਹਿ ਜੇ, ਇਹ ਨਹੀਂ ਵੀ ਕਿਤੇ ਕੋਈ ਲੱਤ ਨਹੀਂ ਗਾਂਹ ਪਿਛਾਂਹ ਕਰੇਗੀ ਵਿਚਾਰੀ।
ਠੀਕ ਠੀਕ ਹੈ ਜੀ। ਖੋਲੋ ਹਾਂ ਫਿਰ ਤੋਰ ਦਈਏ।
ਤੇ ਇਹਦਾ ਫਿਰ ਮੁੱਲ?
ਵੀਰ ਜੀ ਵੇਖੋ, ਠੰਡੀ ਧੀਰੀ ਵਹਿੜ ਆ, ਦੂਜਾ ਸੂਆ।
ਹਾਂਜੀ।
ਮੁੱਲ ਕਰਾਉਣ ਨੂੰ ਭਾਵੇਂ ਦਾ 50 ਕਰਾ ਲਓ, 60 ਕਰਾ ਲਓ, ਪਰ ਵਹਿੜ ਜਿਹੜੀ ਸਿਰੋਂ ਸੁੱਟਿਆ 45,000 ਦੀ ਆ। ਪਰ ਨਹੀਂ, ਆਪਾਂ ਰੇਟ ਆਪਣਾ ਨਾਰਮਲ ਹੀ ਆ, 38,000 ਰੁਪਏ ਦੀ ਵੀਰ ਜੀ ਦੇ ਦਾਂਗੇ।
ਹਾਂਜੀ। 38,000 ਦੀ ਕਰ ਦਈਏ ਵਿੱਚ ਮਾਨਤਨ,
ਹਾਂਜੀ ਹਾਂਜੀ। ਹੋਰ 1000 ਛੱਡ ਦਾਂਗੇ, 37,000 ਦੀ ਦੇ ਦਾਂਗੇ ਵੀਰ।
ਹਜ਼ਾਰ ਜੂਰ ਨਾ ਛੱਡੀਏ, ਪੂਰੇ 35 ਦੀ ਕਰ ਦਈਏ।
ਹਾਂਜੀ ਵੀਰ ਜੀ। 35 ਆਉਂਦੀ ਨਹੀਂ ਜੀ ਹੈਗੀ ਵਹਿੜ, ਸਿਰੋਂ ਸੁੱਟਿਆ 45,000 ਦੀ ਆ। ਤੁਸੀਂ ਜੇ ਕਹਿ ਤਾ ਨਾ ਦੇ ਦਾਂਗੇ 35,000 ਦੀ। ਜੇ ਵੀਰ ਕੋਈ ਜਿੱਥੇ ਮਰਜ਼ੀ ਖੜ ਕੇ ਭਾਵੇਂ 10,000 ਨਾ ਵੱਟ ਮਾਰੇ ਇੱਥੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਅੱਜ ਇਹ ਆ ਵੀ ਅੱਜ ਕਮਾਈ ਕਰਨ ਵਾਲੇ ਮੁੱਲ ਕਰਨੇ ਆ।
ਅੱਜ ਆਫਰ ਹੀ ਹਾਂ ਨਾ ਵਾਲੇ ਰੇਟ ਹੀ ਆ। ਮਾਨਤਾ ਤੇ ਵੀਰਾਂ ਦੇ ਅੱਗੇ ਵੀ ਖੁੱਲੇ ਕਰੀਦੇ, ਪਰ ਅੱਜ ਰੇਟ ਹੀ ਬਿਲਕੁਲ ਹਾਂ ਨਾ ਵਾਲੀ ਆ।
ਅੱਜ ਇਹ ਆ ਵੀ ਕੋਈ ਗਾਂਹ ਵੀ ਖੜ ਕੇ ਕਮਾਈ ਕਰੂਗਾ, ਹਨਾ।
ਕਮਾਈ ਕਰ ਲੂਗਾ। ਹਾਂਜੀ ਹਾਂਜੀ।
ਤੇ ਹੁਣ ਆ ਗਈ ਦੂਸਰੇ ਨੰਬਰ ਤੇ।
ਹਾਂਜੀ, ਇਹ ਪਹਿਲਾ ਸੂਆ ਜੇ ਵੱਛੀ ਦਾ।
ਇਹ ਸੂਈ ਸਵਾਈ ਆ।
ਸੂਈ ਸਵਾਈ ਆ, ਚੌਥਾ ਦਿਨ ਸੂਈ ਨੂੰ ਜੇ।
ਅੱਛਾ,
ਬਾਕੀ ਕੋਈ ਰੱਸੀ ਨਹੀਂ, ਠੰਡੀ ਧੀਰੀ ਆ। ਨਹੀਂ ਨਹੀਂ, ਕੋਈ ਗੱਲ, ਜਿੱਥੇ ਮਰਜ਼ੀ ਬੈਠ ਜਾ ਇਹ ਨਹੀਂ ਗੱਲ, ਇਹ ਪਾਉਣੀ ਇਦਾਂ ਹੀ ਆ ਸਾਰੀ।
ਆਹ ਦੇਖ ਸਕਦੇ ਆ। ਤੇ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਇਸ ਟਾਈਮ 9 ਲੀਟਰ ਜੇ ਥੱਲੇ ਤੇ ਆ ਜਿਹੜਾ ਬੌਲਾ ਹੀ ਇਸ ਹਿਸਾਬ ਨਾਲ 4 ਜਾਂ 5 ਦਿਨ ਸੂਈ ਨੂੰ ਹੋਏ ਇਹਨੂੰ।
ਤਿਆਰ ਹੈ। ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਨੇ 13 14 13 14 ਲੀਟਰ ਵੱਛੀ ਨੇ ਭਰੀ ਜਾਣਾ ਨਾਲ।
ਤੋਰੋ ਹਾਂ ਇੱਕ ਵਾਰੀ ਇਹਨਾਂ ਵੀ।
ਥੋੜਾ ਜਿਹਾ ਨਾ ਉੱਪਰ ਜਿਹਾ ਕਰਦੇ, ਉਦਾਂ ਕੋਈ ਗੱਲ ਨਹੀਂ, ਕਿਤੇ ਲੱਤ ਨਹੀਂ ਕੋਈ ਗਾਂਹ ਪਿਛਾਂਹ ਕਿਤੇ ਵੀ।
ਠੀਕ ਹੈ ਜੀ। ਬਾਕੀ ਇਹ ਆ ਵੀ ਸਾਂਭੀ ਸੁੰਭੀ ਚੰਗੀ ਆ, ਫੱਬਦੀ ਆ, ਜਰਸੀ ਆ ਜਿਹੜੀ। ਆਜੋ ਲੈ ਆਓ ਜੀ। ਤੇ ਇਹਦਾ ਫਿਰ ਮੁੱਲ?
ਵੱਛੀ ਵੇਖੋ, ਇਹ ਦੰਦਾਂ 'ਚ ਵੱਛੀ ਆ, ਪਹਿਲਾ ਸੂਆ। ਮੁੱਲ ਕਰ ਲਓ ਇਹਦਾ ਭਾਵੇਂ 40 50 ਕਰ ਲਓ, ਇਹ ਵੀ 38,000 ਦੀ ਵੀਰ ਜੀ ਦੇ ਦਾਂਗੇ।
ਹਾਂਜੀ, 38,000 ਦੀ ਵਿੱਚੋਂ ਕਰ ਦਈਏ ਕੋਈ ਮਾਨਤਾਨ।
ਹਾਂਜੀ ਹਾਂਜੀ। 1000 ਹੋਰ ਕਰ ਦਾਂਗੇ, 37,000 ਦੀ ਵੀ ਦੇ ਦਾਂਗੇ
ਇਹ ਵੀ ਫਿਰ ਬਰਾਬਰ ਹੀ ਕਰਦੀ ਹੈ, 35 ਦੀ ਕਰਦੀ ਹੈ ਵੀ 35 ਦੀ ਭਾਵੇਂ ਕੋਈ ਉਹ ਲੈ ਜੇ ਨੇ।
ਬਰਾਬਰ ਹੀ। ਚਲੋ ਜਦੋਂ ਕਹਿਤਾ, ਜਿਹੜੀ ਚੰਗੀ ਲੱਗਦੀ ਉਹ ਵੀ ਖੋਲ ਲੈ। 35 35 70,000 ਦੇ ਜੋੜਾ ਜੀ।
ਠੀਕ ਹੈ। ਤੇ ਹੁਣ ਇੱਕ ਆ ਫਿਰ ਜਰਸੀ ਆ ਗਈ ਹੈ।
ਹਾਂਜੀ ਹਾਂਜੀ। ਇਹ ਵੀ ਜਰਸੀ ਠੰਡੀ ਧੀਰੀ ਜੇ। ਵੱਛੀਆਂ ਸਿਰਫ ਉਹ ਸਾਰੀਆਂ ਠੰਡੀਆਂ ਧੀਰੀਆਂ ਨੇ, ਜਿਹਦੇ ਥੱਲੇ ਮਰਜ਼ੀ ਬਹਿ ਜਾਓ, ਏਡੀ ਨਹੀਂ ਗੱਲ ਕੀ ਹੈਗੀ।
ਤੇ ਇਹ ਕਿੰਨਾ ਕੁ ਦੁੱਧ ਵਾਲੀ ਆ?
ਦੁੱਧ ਇਹ ਥੱਲੇ ਵੀ ਇਸ ਟਾਈਮ 8 ਲੀਟਰ ਤਿਆਰ ਜੇ ਬਿਲਕੁਲ, ਜਿਹੜਾ ਠੰਡਾ ਕਰਕੇ ਆ।
ਅੱਛਾ, ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਇਹਨੇ 12 11 12 13 ਲੀਟਰ ਭਰੀ ਜਾਣਾ ਨੇ।
ਤਿੰਨ ਸੂਈ ਨੂੰ ਕਿੰਨਾ ਚਿਰ ਹੋਇਆ ਵਾ?
ਇਹਨੂੰ ਸੂਈ ਨੂੰ ਅੱਜ ਕੋਈ ਹਫਤਾ ਲਾਗੇ ਬੰਨੇ ਹੋਗਾ। ਬੱਚੇ ਅੰਦਰ ਆ, ਦਿਖਾ ਦਿੰਦੇ ਆ ਵੀ।
ਬੱਚੇ ਹੁਣੇ ਦਿਖਾ ਦਿੰਦੇ ਆ।
ਹਾਂਜੀ ਹਾਂਜੀ।
ਤੋਰੋ ਫਿਰ ਇਹਨਾਂ ਨੂੰ। ਲੈ ਜਾ ਜੀ।
ਤੇ ਇਹਦਾ ਫਿਰ ਮੁੱਲ?
ਮੁੱਲ ਕਰਨ ਨੂੰ ਵੀਰ ਜੀ ਵੇਖੋ, ਪਿਓਰ ਜਰਸੀ ਵੱਛੀ ਆ।
ਹਾਂਜੀ।
ਇਹਦਾ ਵੀ ਭਾਵੇਂ 40 42 ਕਰਾ ਲਓ, 35,000 ਦੀ ਦੇ ਦਾਂਗੇ ਜੀ।
35 ਚੋਂ ਕਿੰਨੀ ਛੋਟ ਕਰ ਦਈਏ?
1000 ਹੀ ਹੋਰ ਛੋਟ ਕਰ ਦਾਂਗੇ, 34 ਦੇ ਦਾਂਗੇ।
35 ਚ 1000 ਨਾ ਛੋਟ ਕਰੀਏ, 3000 ਹੀ ਛੋਟ ਕਰ ਦਈਏ, 32 ਦੀ ਦੇ ਦਈਏ।
ਹਾਂਜੀ, ਚਲੋ ਜੇ ਕਹਿ ਤਾ ਤੇ ਵੀ 32 ਦੇ ਦਾਂਗੇ। ਬਾਕੀ ਠੰਡੀ ਧੀਰੀ ਮੱਝਾਂ ਦਾ ਥਣ ਲੱਗਾ ਵੀਰ ਜੀ, ਜਿੱਥੇ ਮਰਜ਼ੀ ਆਪਣੀ ਹੁਣ ਵੀ ਠੰਡਾ ਕਰਕੇ ਦੁੱਧ ਜਿਹੜਾ 8 ਲੀਟਰ ਆ, ਕਹਿਣ ਨੂੰ ਭਾਵੇਂ 11 12 ਕਹਿ ਦੋ, ਤੇ ਦੁੱਧ ਕਰੇਗੀ ਵੀ 12 ਲੀਟਰ।
ਠੀਕ ਹੈ। ਠੀਕ ਹੈ।
ਬਾਕੀ ਜੇ ਕਹਿ ਤਾ ਤੁਸੀਂ 32 ਤੇ ਕੋਈ ਨਹੀਂ 32 ਦੇ ਦਾਂਗੇ। ਬਾਕੀ ਵੀਰ ਕੋਈ ਫੋਨ ਲਾਵੇ, ਜਿਹੜਾ ਵੀ ਮਾਲ ਹੈ ਹਰ ਕਿਸੇ ਨੂੰ ਵੀਰ ਨੂੰ ਛੱਡ ਕੇ ਦਾਂਗੇ।
ਠੀਕ ਹੈ।
ਮੁੱਲ ਵੀ ਆਪਣਾ ਬਿਲਕੁਲ ਜਾਇਜ਼ ਹੋਏਗਾ, ਬਾਕੀ ਹੋਰ ਵੀ ਜਿੰਨਾ ਹੋ ਸਕੇ ਮਾਣ ਤਾਣ ਕਰਾਂਗੇ।
ਹੁਣ ਦਿਖਾ ਦਈਏ ਫਿਰ ਤੋਹਫੇ ਹੀ।
ਹੁਣ ਤੇ ਤੋਹਫੇ ਹੀ ਹੈ, ਤੋਹਫੇ ਹੀ ਨੇ ਤੇ ਰੇਟ ਸਾਰਾ ਮੁਫਤ ਮੁੱਲ ਅੱਜ ਮੇਲਾ ਹੀ ਜੇ ਲੁੱਟਣ ਵਾਲਾ।
ਅੱਛਾ, ਠੀਕ ਆ।
ਆਹ ਵੇਖੋ,
ਤੇ ਹੁਣ ਆ ਜਿਹੜੀ ਗਾਂ ਆ, ਇਹ ਕਿੰਨੇ ਕੁ ਦੁੱਧ ਵਾਲੀ ਆ?
ਠੰਡੀਆਂ ਧੀਰੀਆਂ ਵੱਛੀਆਂ ਜੀ। ਦੁੱਧ ਵੇਖੋ 11 12 ਲੀਟਰ ਨਾਲ ਕੱਢੀ ਜਾਣਾ, 12 13, ਇਹਦੇ ਦਿਨ 10 10 ਲੈਂਦੀਆਂ ਨੇ, ਖੁੱਲੇ ਥਾਂ ਥੱਲੇ ਨਾ ਵੱਛੀਆਂ।
ਗੱਭਣ ਆ ਜਿਹੜੀ ਆ। ਤੋਰੋ ਫਿਰ ਇਹਨੂੰ। ਕੱਦ ਕਾਠ ਚੰਗਾ ਵਾ, ਇਹ ਵੀ ਨਹੀਂ ਕਿ ਕੱਦ ਕਾਠ 'ਚ ਠੀਕ ਆ ਜਿਹੜੀ। ਲੈ ਜਾਓ ਜੀ। ਤੇ ਇਹਦਾ ਫਿਰ ਮੁੱਲ ਕਰੀਏ ਬਿਲਕੁਲ ਜਾਇਜ਼।
ਵੀਰ ਜੀ ਆਪਾਂ ਮੁੱਲ ਨਹੀਂ ਕਿਸੇ ਡੰਗਰ ਦਾ ਵੀ ਕਰਨ ਦੇ, ਆਪਾਂ ਹਾਂ ਨਾਲ ਹੀ ਦੇਣ ਵਾਲੀ ਗੱਲ ਕਰਨ ਦੇ ਆ। ਮੁੱਲ ਕਰਾਉਣ ਨੂੰ ਇਹ ਵੱਛੀ ਦੇ ਭਾਵੇਂ 40 ਕਰ ਲਈਏ, 42 ਕਰ ਲਈਏ, ਪਰ ਨਹੀਂ, ਆਪਾਂ ਕਹਿੰਦੇ ਵੀ ਜਿੱਦਾਂ ਮਾਲ ਮਿਲਿਆ ਨਾ ਉਦਾਂ ਹੀ ਗਾਂਹ ਜਾਏ, ਰੁਪਈਆ 500 1000 ਬਾਜੇ ਇੰਨਾ ਹੀ ਬਹੁਤ ਆ।
ਠੀਕ ਹੈ। ਅੱਛਾ, ਠੀਕ ਹੈ।
ਆਈ ਚਲਾਈ ਚੱਲਦੀ ਰਹੇ ਵਪਾਰੀ ਬੰਦੇ ਦੀ, ਘਾਟਾ ਨਾ ਪਏ, ਜਿੱਦਾਂ ਸਿਆਣੇ ਕਹਿੰਦੇ ਨਫੇ ਦੀ ਚਪੇੜ ਨਹੀਂ ਮਾਰ।
ਠੀਕ ਹੈ।
ਤੇ ਬਹੁਤਾ ਲਾਲਚ ਕਰਾਂਗੇ ਤੇ ਉਹ ਫਿਰ ਤੁਹਾਨੂੰ ਪਤਾ ਕੰਮ ਪੂਰਾ ਚੱਲਦਾ ਨਹੀਂ ਯਾਰ। ਅਸੀਂ ਕਹਿੰਦੇ ਆ ਵੀ ਜਿਹਨੇ ਕਿਸੇ ਵੀਰ ਨੇ ਖੜਨੀ ਉਹਨੂੰ ਵੀ ਗਾਂਹ ਫਾਇਦਾ ਹੋਵੇ। ਤੇ ਮੁੱਲ ਕਰਾਉਣ ਇਹਦਾ ਵੀ ਜਿੰਨਾ ਮਰਜ਼ੀ ਕਰਾ ਲਓ, ਇਹ ਹਾਂ ਵਾਲੀ ਗੱਲ 28,000 ਦੀ ਦੇ ਦਾਂਗੇ 28,000 ਦੀ, ਤੀਹਾਂ ਵੀ ਅੰਦਰ ਜੇ।
ਠੀਕ ਹੈ। 28,000 ਦੀ, ਤੀਹਾਂ ਵੀ ਅੰਦਰ। ਠੀਕ ਆ।
ਤੇ ਹੋਰ ਕਰ ਦਈਏ ਮਾਨ, 1000 ਹੀ ਹੋਰ ਛੱਡ ਦਾਂਗੇ, 27 ਦੀ ਦੇ ਦਾਂਗੇ।
ਹੋਰ ਕਰ ਦਈਏ ਮਾਨ। 27 ਚੋਂ ਵੀ ਦੋ ਮਾਨ ਕਰ ਦਈਏ, ਪੂਰੇ 25 ਦੀ ਜਾਂਦੀ ਹੈ ਫਿਰ।
ਫਿਰ ਤੇ ਤੋਕੜਾਂ ਦਾ ਭਾਅ ਹੀ ਆ ਉਦਾਂ ਵੈਸੇ, ਇੰਨੇ ਦੀ ਤੋਕੜ ਨਹੀਂ ਆਉਂਦੀ, ਜੇ ਕਹਿ ਤਾ ਨਾ ਤੇ ਕੋਈ ਗੱਲ ਨਹੀਂ, ਫਿਰ ਕੀ ਹੋਗਾ, ਵੀ ਦੇ ਦਾਂਗੇ 25,000 ਦੀ, ਆਉਂਦੀ ਨਹੀਂ ਇਹ ਵੀ।
ਜਾਣ ਤੋਂ ਕੁਛ ਨਹੀਂ ਹੁੰਦਾ। ਠੀਕ ਆ।
ਹਾਂਜੀ ਹਾਂਜੀ,
ਤੇ ਹੁਣ ਇੱਕ ਹੋਰ ਆਪਣੇ ਕੰਡ ਤੇ ਆ ਗਈ, ਇਹ ਵੀ ਗੱਭਣ ਹੀ ਆ ਹਨਾ?
ਇਹ ਵੀ ਗੱਭਣ ਦੇ ਵਿੱਚ, ਬਾਕੀ ਠੰਡੀ ਧੀਰੀ ਆ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਇਹਨੇ 13 14 13 14 ਲੀਟਰ ਦੇਈ ਜਾਣਾ ਇਹਨੇ। ਆਹ ਥਾਂ ਤੋਂ ਚੰਗਾ ਲੱਗਾ, ਇਹ ਟਾਈਮ ਲੈਂਦੀ ਹੈ ਵੀ ਕੋਈ 10 ਲੈ ਜੇ, 12 ਦਿਨ ਲੈ ਜੇ, ਚੰਗੀ ਬਣੇਗੀ, ਥਾਂ ਤੋਂ ਚੰਗਾ ਮੱਝਾਂ ਦਾ ਲੱਗਾ ਵਾ।
ਠੀਕ ਹੈ। ਤੋਰ। ਥਣ ਬੜਾ ਕਮਾਲ ਦਾ ਜਿਹੜਾ ਇਹਦੇ ਕੋਲ ਵੀ। ਅੱਜ ਲੈ ਆਓ ਜੀ।
ਤੇ ਆ ਵੀਰ ਜੀ ਨਾਲ ਇੱਕ।
ਵੀਰ ਜੀ, ਵੱਛੀ ਆ 40,000 ਦੀ।
ਹਾਂਜੀ।
1 ਰੁਪਿਆ ਘੱਟ ਨਹੀਂਗਾ।
ਠੀਕ ਆ।
ਪਰ ਆਪਾਂ ਦਾਂਗੇ ਭਾਅ ਨਾ, ਨੁਕਸ ਵੀ ਕੋਈ ਨਹੀਂ ਹੈਗਾ। ਤੇ ਜਿਹੜਾ ਥੋੜਾ ਜਿਹਾ ਹੈਗਾ ਨਾ, ਉਹ ਦੱਸ ਕੇ ਦਾਂਗੇ।
ਹਾਂਜੀ। ਉਹ ਦੱਸ ਕੇ ਦੇਣਾ ਵਾ ਹਨਾ।
ਨੁਕਸ ਕੋਈ ਨਹੀਂ ਹੈਗਾ ਤੇ ਚਾਰੇ ਥਣ ਓਕੇ ਨੇ। ਜਿਹੜਾ ਚੌਥਾ ਥਣ ਆ, ਇਹਦੇ ਨਾਲ ਇੱਕ ਛਾਂਗ ਆ, ਇਹ ਚੋਂ ਦੋ ਧਾਰਾਂ ਨਿਕਲਣਗੀਆਂ ਜੋ ਕੱਢਾਂਗੇ।
ਹਾਂਜੀ। ਛਾਂਗ ਆ ਜਿਹੜੀ। ਠੀਕ ਆ।
ਤੇ ਦੁੱਧ ਪੂਰਾ ਚਵਾਈ ਜਾਣਾ, ਸੋ ਦੁੱਧ ਵੱਧ ਦੇਗਾ। ਵੇਖੋ, ਇੱਕ ਹੁੰਦਾ ਥਣ ਘੱਟ, ਇਹਦਾ ਸੋ ਵੱਧ ਆ ਨਾਲ ਇੱਕ ਛਾਂਗ ਵੱਧ ਆ, ਪਰ ਉਹਦਾ ਕਾਰਨ ਕਰਕੇ ਆਪਾਂ ਦਾ ਰੇਟ ਜਿਹੜਾ ਨਾਰਮਲ ਦਾਂਗੇ ਆਪਾਂ।
ਇਹਦਾ ਵੱਧ ਲੱਗਾ ਜੀ ਸਗੋਂ ਨਾਲ। ਕਿੰਨੇ ਦੀ?
ਵੇਖੋ ਜੀ, ਤੁਹਾਨੂੰ ਦੱਸਿਆ ਵੱਛੀ 40-45 ਹਜ਼ਾਰ ਦੀ ਆ, ਤਾਂ ਜੋ ਨਾਲੀ ਮਾੜੀ ਜਿਹੀ ਛਾਂਗ ਨਾ ਹੁੰਦੀ ਹੈ।
ਹਾਂਜੀ।
ਪਰ ਆਪਾਂ ਇਹ 27,000 ਦੀ ਦੇ ਦਾਂਗੇ ਜੀ।
27,000 ਦੀ।
ਹਾਂਜੀ ਹਾਂਜੀ।
ਇੱਕੋ ਗੱਲ ਕਰ ਦਈਏ ਫਿਰ।
ਇੱਕੋ ਹੀ ਮੈਂ ਤਾਂ ਅੱਗੇ ਇੱਕੋ ਕੀਤੀ ਜੇ, ਹੋਰ 1000 ਛੱਡ ਦਾਂਗੇ, ਉਹ ਦੱਸੋ ਕੀ ਕਹਿੰਦੇ 26 ਦੀ ਦੇ।
ਕਿੰਨੇ ਦੀ? 26 ਦੀ?
26 ਦੀ। ਹਾਂਜੀ।
26 ਚੋਂ ਛੋਟ ਕਰੀਏ।
ਛੋੜ ਤਾਂ ਫਿਰ 100 200 ਹੁੰਦੀ ਜੇ ਕਿ ਵੱਧ ਕਰਦੀ।
ਛੋਟ 100 200 ਨਹੀਂ।
ਹਾਂਜੀ ਹਾਂਜੀ।
ਇਹ ਐਂਡਲੀ ਗਾਂ ਆ।
ਇਹ ਐਂਡ ਵਾਲੀ ਆ ਤੇ ਇਹ ਹੁਣ ਆਫਰ ਵੱਧ ਲਾ ਦਈਏ।
ਤੇ ਇਹ ਤੇ ਥੋੜੀ ਜਿਹੀ ਇਹ 26 ਚੋਂ ਇਹਦਾ ਛੱਡੀਏ 4000 ਹੀ ਛੱਡ ਦਈਏ 26 ਚ।
ਤੁਹਾਡਾ ਭਲਾ ਚਾਰ ਫੇਰ ਤੇ 22,000 ਰਹਿ ਗਿਆ ਮਗਰ।
22,000 ਦੀ ਜਾਣ ਦੀ ਹੈ।
ਹਾਂ, ਵੇਖ ਲਓ ਜੀ, ਆਉਂਦੀ ਆ ਤਾਂ ਦੇ ਦੇਣੇ ਆ, ਪਰ ਆਉਂਦੀ ਨਹੀਂ ਜੇ ਹੈਗੀ ਇੰਨੇ ਦੀ ਬਾਈ ਦੀ। ਪਰ ਜੇ ਤੁਸੀਂ ਕਹਿ ਤਾ ਨਾ ਤੇ ਜਾਣਦੇ ਨੇ ਵੀ ਬਾਈ ਦੀ।
ਠੀਕ ਹੈ।
ਹੋਰ ਦੱਸੋ।
ਤੇ ਦੂਸਰੇ ਪਾਸੇ ਦਾ ਵੀ ਥਣ ਦੇਖ ਸਕਦੇ ਜੀ।
ਥਾਣ ਤੁਸੀਂ ਵੇਖੋ, ਮੱਝਾਂ ਨਾਲ ਵਧੀਆ ਲੱਗੇ ਕਮਾਲ ਦੇ। ਬਾਕੀ ਇਹ ਨਹੀਂ ਵੀ ਕੋਈ ਛਾਲ ਮਾਰਨ ਵਾਲੀ ਆ, ਠੰਡੀ ਧੀਰੀ ਵੱਛੀ ਹੈ।
ਠੰਡੀ ਸੀਲ ਹੈ ਜਿਹੜੀ ਹਨਾ।
ਹਾਂਜੀ।
ਤੇ ਬਾਕੀ ਇਹ ਆ ਵੀ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਹਨਾ।
ਇੱਥੇ ਆਏ ਕੋਈ ਆਪਣੀ ਤਸੱਲੀ ਗੱਭਣਾਂ ਦੀ ਵੀ ਕਰੇ, ਸੂਈਆਂ ਦੀ ਵੀ ਕਰੇ, ਤੇ ਆਪਣਾ ਫੋਨ ਕੋਈ ਵੀਰ ਲਾਏ, ਮਾਣ ਤਾਨ ਖੁੱਲਾ ਡੁੱਲਾ ਹੋਵੇ ਕਰਾਂਗੇ ਜਿੰਨਾ ਵੀ ਹੋ ਸਕੇ।
ਠੀਕ ਹੈ। ਤੇ ਬੱਚੇ ਇੱਕ ਵਾਰੀ ਦਿਖਾ ਦਈਏ ਤੁਹਾਨੂੰ।
ਹਾਂਜੀ। ਬੱਚੇ ਵੀ ਦਿਖਾ ਦਿਓ ਅੰਦਰ ਦੋਵਾਂ ਦੇ ਤਾਜ਼ੇ ਆ।
ਤੇ ਬਾਕੀ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਕੇ ਤਸੱਲੀ ਕਰਕੇ ਚਵਾਈ ਕਰਕੇ ਖੜੋ। ਆਪਣੀ ਗਰੰਟੀ ਤੇ ਪਸ਼ੂ ਖੜਿਆ ਕਰੋ, ਸਾਰੀਆਂ ਚੀਜ਼ਾਂ ਆਪ ਵੇਖ ਚਾਖ ਕੇ। ਆਹ ਦੋਵੇਂ ਬੱਚੇ ਜੀ।
ਆ ਜਾ ਪਹਿਲਾਂ ਵੈੜ ਦਾ ਜੇ ਨਾੜੂ ਜੇ ਨਾਲ ਹੀ ਆ ਬੱਚਾ ਜਮਾ ਆ ਵੇਖੋ ਉਦਾਂ ਹੀ ਗਿੱਲਾ ਨਾ।
ਠੀਕ, ਤਾਜ਼ਾ ਹੀ ਨਾੜੂ ਜਿਹੜਾ ਨਾਲ ਹਲੇ।
ਹਾਂਜੀ, ਆਹ ਜਿਹੜਾ ਇਹ ਦੂਜੀ ਦਾ ਜੇ ਇੱਕ ਦਾ।
ਠੀਕ ਹੈ ਜੀ।